ਵਾਡਾ ਸਵਾਗਤ ਹੈ ਵੀਰੋ ਫਾਰਮੀ ਡਾਕਟਰ ਦੇ ਪੇਜ ਤੇ ਜਿਵੇਂ ਤੁਸੀਂ ਆਹ ਦੇਖ ਰਹੇ ਹੋ ਵੀਰਿਆ ਝੋਟੀ ਇਹ ਪਹਿਲੇ ਸੂਏ ਵੀਰੇ ਇਹਦੇ ਬਹੁਤ ਭਾਰ ਪੈਂਦਾ ਸੀ ਇਹਨਾਂ ਨੇ ਬਹੁਤ ਉਪਰਾਲੇ ਕਰੇ ਤਾਂ ਇਹਨਾਂ ਤੋਂ ਠੀਕ ਨਹੀਂ ਹੋਇਆ ਭਾਰ ਇਹਦਾ ਟ੍ਰੀਟਮੈਂਟ ਕਰਿਆ ਵੀਰੋ ਭਾਰ ਸਹੀ ਹੋ ਗਿਆ ਉਸ ਤੋਂ ਬਾਅਦ ਇਹ ਗੱਬਣ ਨਹੀਂ ਰਹਿੰਦੀ ਸੀਗੀ ਇਹਨਾਂ ਨੇ ਬਹੁਤ ਉਪਰਾਲੇ ਕਰੇ ਬਹੁਤ ਟੀਕੇ ਭਰਾਏ ਬਹੁਤ ਇੰਜੈਕਸ਼ਨ ਲਵਾਏ ਰਿਸੈਪਟਰ ਲਗਾਉਣਾਂ ਰਿਚ ਵਗੈਰਾ ਪੋਜ਼ਿਟਿਵ ਪਲੱਸ ਵਗੈਰਾ ਬਹੁਤ ਦਿੱਤੇ ਤਾਂ ਵੀ ਨਹੀਂ ਫਿਰੋ ਰਹੀ ਉਸ ਤੋਂ ਬਾਅਦ ਇਹਦਾ ਆਪਾਂ ਰੈਸੀ ਟੀਕਾ ਤੇ ਹੁਣ ਵੀਰੋ ਇਹ ਗੱਬਣ ਹੈ ਹੁਣ 3.5 ਮਹੀਨੇ ਦੀ ਗੱਬਣਾ ਚੈੱਕ ਪਾਸ ਹੈ ਤੇ ਇਹੋ ਜੀਆਂ ਕਟੀਆਂ ਜਿਵੇਂ ਛੋਟੀਆਂ ਜਾਂ گاਵਾਂ ਨੂੰ ਗੱਬਣ ਕਰਾਉਣ ਲਈ ਜਿਹੜਾ ਆਪਾਂ ਫਰੀਦ ਦੇ ਵਿੱਚ ਮਹਿਮ ਚਲਾਇਆ ਕੀ ਗੱਬਣ ਕਰਕੇ ਹੀ ਜਿਹੜੀ ਬਣਦੀ ਪੇਮੈਂਟ ਹੈ ਜਾਂ ਸੀਗੇ ਵੀ ਫੀਸ ਹੈ ਜਿਹੜੀ ਆਪਾਂ ਗੱਬਣ ਕਰਕੇ ਹੀ ਲੈਨੇ ਆ ਤਾਂ ਇਹ ਜੀ ਜਾਣਕਾਰੀਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿ ਕਿਸੇ ਮੇਰੇ ਗਰੀਬ ਭੈਣ ਭਾਈ ਦਾ ਪੜਾ ਹੋਵੇ ਜਿਵੇਂ ਕਿ ਵੀਰੇ ਝੋਟੀ ਵੇਚ ਰਹੇ ਸੀਗੇ ਤੇ ਆਪਾਂ ਨੇ ਇਹਨਾਂ ਨੂੰ ਸੁਝਾਅ ਦਿੱਤਾ ਕਿ ਭਾਈ ਤੁਸੀਂ ਵੇਚੋ ਨਾ ਇੱਕ ਵਾਰੀ ਸਾਨੂੰ ਮੌਕਾ ਦਿਓ ਤੇ ਮੌਕਾ ਦਿੱਤਾ ਵੀਰੇ ਟੀਕੇ ਭਰੇ ਦੇ ਇਨਫੈਕਸ਼ਨ ਦੇ ਟੀਕੇ ਲਾਏ ਬਾਕੀ ਭਾਰ ਦੇ ਟੀਕੇ ਲਾਏ ਤੇ ਹੁਣ ਵੀਰੇ ਕੰਸਿਵ ਕਰ ਗਈ ਇਹ ਸਾਢੇ 3 ਮਹੀਨੇ ਦੀ ਗੱਬਣ ਚੈੱਕ ਪਾਸ ਹੈ ਜੇ ਕਿਸੇ ਮੇਰੇ ਵੀਰ ਨੂੰ ਡਾਊਟ ਹੈ ਆਪਾਂ ਦਿਖਾ ਵੀ ਦਵਾਂਗੇ ਕਿੱਥੇ ਖੜੀ ਹੈ ਕੀ ਗੱਲਬਾਤ ਹੈ ਵੀਰ ਟੀਕਾ ਵੀ ਇਹਦੇ ਐਮ 29 ਦਾ ਭਰਿਆ ਹੋਇਆ ਇਹ ਜੀਆਂ ਜਾਣਕਾਰੀਆਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣਾ ਨੰਬਰ ਇਹਦੇ ਵਿੱਚ ਚਾਲੂ ਹੈ ਜੇ ਕਿਸੇ ਮੇਰੇ ਵੀਰ ਨੂੰ ਇਹ ਜਿਆ ਕੰਮ ਕਰਾਉਣਾ ਦਾ ਮੱਝਦਾ ਤਾਂ ਸੰਪਰਕ ਕਰਨ ਧੰਨਵਾਦ ਮੇਰਾ ਵੀਰ